ਦੋਸਤੋ, Sangram TV ਦੇ ਵਿਸ਼ੇਸ਼ ਪ੍ਰੋਗਰਾਮ 'ਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਗੱਲ ਕਰਾਂਗੇ ਜੈਮਲ ਪੱਡਾ ਹੁਣਾਂ ਦੀ ਜੀਵਨੀ ਨਾਲ ਸੰਬੰਧਿਤ ਇੱਕ ਕਿਤਾਬ ਸੁਰ-ਸੰਘਰਸ਼ ਦਾ ਸੁਮੇਲ, ਜਿਹੜੀ ਸਰਦਾਰਾ ਸਿੰਘ ਮਾਹਲ ਹੁਣਾਂ ਵੱਲੋਂ ਲਿਖੀ ਗਈ ਆ ਤੇ ਚਿੰਤਨ ਪ੍ਰਕਾਸ਼ਨ ਲੁਧਿਆਣਾ ਵੱਲੋਂ ਪ੍ਰਕਾਸ਼ਿਤ ਹੈ। 176 ਪੰਨਿਆਂ ਦੀ ਕਿਤਾਬ, 160 ਰੁਪਏ ਦੀ ਕੀਮਤ ਹੈ। ਆਪਾਂ ਗੱਲ ਕਰਾਂਗੇ ਡਾਕਟਰ ਤੇਜਿੰਦਰ ਵਿਰਲੀ ਹੁਣਾਂ ਨਾਲ, ਜਿਨ੍ਹਾਂ ਤੋਂ ਇਸ ਕਿਤਾਬ ਬਾਰੇ ਤੇ ਪੱਡਾ ਹੁਣਾਂ ਦੀ ਸ਼ਖਸੀਅਤ ਬਾਰੇ ਥੋੜ੍ਹਾ ਜਿਹਾ ਜਾਣਾਂਗੇ ਵੀ ਉਹਨਾਂ ਦੀ ਸ਼ਖਸੀਅਤ ਕਿਹੋ ਜਿਹੀ ਸੀ ਤੇ ਉਹਨਾਂ ਨੇ ਆਪ ਵੀ ਪਹਿਲਾਂ ਕਿਤਾਬ ਜਿਹੜੀ ਆ ਪੱਡਾ ਸਾਹਿਬ ਤੇ ਹੀ ਲਿਖੀ ਸੀਗੀ। ਤਾਂ ਕੁੱਲ 3 ਕਿਤਾਬਾਂ ਜਿਹੜੀਆਂ ਆ ਇਹ ਪੱਡਾ ਸਾਹਿਬ ਤੇ ਆ ਚੁੱਕੀਆਂ ਨੇ ਤੇ ਡਾਕਟਰ ਵਿਰਲੀ ਹੁਣਾਂ ਦਾ ਪਿੰਡ ਵੀ ਪੱਡਾ ਹੀ ਹੈ। ਜੀ ਆਇਆਂ ਪੱਡਾ ਸਾਹਿਬ।
ਧੰਨਵਾਦ ਜੀ, ਧੰਨਵਾਦ।
ਥੋੜ੍ਹੀ ਜਿਹੀ ਜਾਣਕਾਰੀ ਜੇ ਤੁਸੀਂ ਦੇ ਦਿਓ ਇਸ ਕਿਤਾਬ ਤੇ ਲੇਖਕ ਬਾਰੇ ਵੀ ਕੀ ਕੁਛ ਹੈ ਇਸ ਕਿਤਾਬ ਦੇ ਵਿੱਚ, ਜਿਸ ਕਿਤਾਬ ਤੇ ਆਪਾਂ ਚਰਚਾ ਕਰਨੀ ਚਾਹੁੰਦੇ ਹਾਂ ਜੀ।
ਸਾਰਿਆਂ ਤੋਂ ਪਹਿਲਾਂ Sangram TV ਦੇ ਪ੍ਰੋਗਰਾਮ ਰੂਹ ਦੇ ਅਲਫਾਜ਼ ਦੇ ਦਰਸ਼ਕਾਂ ਨੂੰ ਜੀ ਆਇਆਂ, ਧੰਨਵਾਦ ਜਿਹੜੇ ਸਾਡਾ ਪ੍ਰੋਗਰਾਮ ਦੇਖਦੇ ਨੇ। ਗਿੱਲ ਸਾਹਿਬ, ਕਿਉਂਕਿ ਇਤਫਾਕਨ ਮੇਰਾ ਜਨਮ ਉਸੇ ਪਿੰਡ, ਉਸੇ ਗਲੀ, ਉਸੇ ਮੁਹੱਲੇ 'ਚ ਹੋਇਆ ਜਿੱਥੇ ਕਦੀ ਜੈਮਲ ਪੱਡਾ ਪੈਦਾ ਹੋਇਆ ਸੀ।
ਜੀ ਜੀ।
ਔਰ ਮੈਂ ਸਭ ਤੋਂ ਨੇੜਿਓਂ ਉਸ ਇੱਕ ਮਹਾਨ ਇਨਕਲਾਬੀ ਨੂੰ ਦੇਖਿਆ ਹੈ। ਇਸ ਕਰਕੇ ਮੇਰੀ ਸ਼ਖਸੀਅਤ ਤੇ ਵਿਅਕਤੀਗਤ ਤੌਰ ਤੇ ਬੜਾ ਉਹਨਾਂ ਦਾ ਪ੍ਰਭਾਵ ਹੈ ਤੇ ਮੈਂ ਭਾਵੁਕ ਤੌਰ ਤੇ ਉਹਨਾਂ ਦਾ ਜੁੜਿਆ ਹੋਇਆ ਸੀ। ਇਸ ਕਰਕੇ ਜਿਹੜੀ ਪਹਿਲੀ ਜ਼ਿੰਮੇਵਾਰੀ ਮੈਂ ਇਹ ਸਮਝਦਾ ਮੇਰੀ ਇਹ ਬਣਦੀ ਸੀ ਕਿ ਮੈਂ ਉਹਨਾਂ ਬਾਰੇ ਇੱਕ ਜੋ ਦਸਤਾਵੇਜ਼ ਇਕੱਤਰ ਹੋਏ ਉਹਨੂੰ ਸਾਂਭਣ ਦੇ ਲਈ ਇੱਕ ਕਿਤਾਬਚੇ ਦੇ ਰੂਪ 'ਚ, ਕਿਤਾਬ ਦੇ ਰੂਪ 'ਚ ਉਹਨੂੰ ਤਿਆਰ ਕੀਤਾ। ਉਸ ਤੋਂ ਬਾਅਦ ਜਿਹੜੀ ਫੌਰੀ ਲੋੜ ਮਹਿਸੂਸ ਹੋਈ ਕਿ ਲੋਕ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੀ ਆਪਣੀ ਲਿਖੀ ਹੋਈ ਕਿਤਾਬ ਹੁੰਦੀ ਸੀ ਲੋਕ ਪੀੜਾਂ। ਉਹ ਲੋਕ ਪੀੜਾਂ ਕਿਤਾਬ ਦੇ ਜਿੰਨੇ ਵੀ ਗੀਤ ਸੀਗੇ ਜਾਂ ਇੱਕ ਦੋ ਗਜ਼ਲਾਂ ਸੀਗੀਆਂ, ਉਹਨਾਂ ਨੂੰ ਬਹੁਤ ਸੁਰ ਦੇ ਨਾਲ ਬਾ ਕਮਾਲ ਗਾਉਂਦੇ ਸੀ। ਜੇ ਮੈਂ ਗਾਇਕੀ ਦੀ ਗੱਲ ਕਰਾਂ ਤੇ ਉਹਨਾਂ ਦੇ ਪਿਤਾ ਸਰਦਾਰ ਸੰਤੋਖ ਸਿੰਘ ਮਸਤਾਨਾ ਸਵਰਗਵਾਸੀ, ਉਹ ਆਪ ਉਸ ਇਲਾਕੇ ਦੇ ਕਪੂਰਥਲਾ ਜ਼ਿਲ੍ਹੇ ਦੇ ਮਤਲਬ ਇੱਕ ਮੰਨੇ ਪਰਵੰਨੇ ਰਾਗੀ ਦੇ ਤੌਰ ਤੇ, ਗਵੱਈਏ ਦੇ ਤੌਰ ਤੇ, ਲੇਖਕ ਦੇ ਤੌਰ ਤੇ ਜਾਣੇ ਜਾਂਦੇ ਸੀ। ਸੋ ਇਹ ਪਿਤਾ ਪੁਸ਼ਤੀ ਉਹਨਾਂ ਦੋਨਾਂ ਭਰਾਵਾਂ 'ਚ ਆਇਆ ਤੇ ਗਾਂਹ ਉਹਨਾਂ ਦੇ ਬੱਚੇ ਨੇ ਵੀ ਕਿਸੇ ਹੱਦ ਤੱਕ ਉਸ ਸੁਰ ਨੂੰ, ਉਸ ਬੁਲੰਦ ਆਵਾਜ਼ ਨੂੰ ਸਲਾਮਤ ਰੱਖਿਆ।
ਗੱਲ ਇਹ ਹੈ ਕਿ ਜਦੋਂ ਦਿਨਾਂ 'ਚ ਜੈਮਲ ਪੱਡੇ ਦੀ ਸ਼ਹਾਦਤ ਹੁੰਦੀ ਹੈ, ਜੈਮਲ ਪੱਡਾ ਕਿਉਂਕਿ ਖਾਲਿਸਤਾਨੀ ਦਹਿਸ਼ਤਗਰਦਾਂ ਵੱਲੋਂ ਸ਼ਹੀਦ ਕੀਤਾ ਗਿਆ, ਉਸ ਵੇਲੇ ਇੱਕ ਲੋੜ ਪੈਦਾ ਹੋ ਗਈ ਜੈਮਲ ਪੱਡੇ ਦੀ ਲੋਕ ਪੀੜਾਂ ਕਿਤਾਬ ਦੀ, ਤੇ ਨਾਲ ਹੀ ਲੋਕ ਜਾਣਨਾ ਚਾਹੁੰਦੇ ਸੀ ਕਿ ਪੱਡੇ ਹੋਰੀ ਕਿਹੋ ਜਿਹਾ ਸੀ, ਉਹਨਾਂ ਦਾ ਜੀਵਨ ਕਿਹੋ ਜਿਹਾ ਸੀ। ਤੇ ਨਾਲ ਹੀ ਮੇਰੇ ਲਈ ਇੱਕ ਗੱਲ ਹੋਰ ਵੀ ਇੰਪੋਰਟੈਂਟ ਸੀਗੀ ਕਿ ਜੈਮਲ ਪੱਡੇ ਤੋਂ ਪਹਿਲਾਂ ਜਿਸ ਮੈਗਜ਼ੀਨ ਦੇ ਉਹ ਸੰਪਾਦਕ ਸੀਗੇ ਹਰਾਵਲ ਦਸਤਾ ਦੇ, ਉਹਦਾ ਇੱਕ ਸੰਪਾਦਕ ਹੋਰ ਕਾਮਰੇਡ ਬਲਦੇਵ ਮਾਨ ਵੀ ਸ਼ਹੀਦ ਉਹਨਾਂ ਨੇ ਕੀਤਾ ਸੀ। ਇਸ ਤੋਂ ਪਹਿਲਾਂ ਕਿ ਕਿਰਤੀ ਕਿਸਾਨ ਯੂਨੀਅਨ ਦੇ ਇੱਕ ਹੋਰ ਆਗੂ ਜੇ ਪ੍ਰਧਾਨ ਸੀ ਤੇ ਪਹਿਲੇ ਪ੍ਰਧਾਨ ਨੂੰ ਵੀ ਉਹਨਾਂ ਨੇ, ਇਹ ਤੋਂ ਪਹਿਲੇ ਪ੍ਰਧਾਨ ਨੂੰ ਵੀ ਸ਼ਹੀਦ ਕੀਤਾ ਸੀ।
ਜੀ।
ਸੋ ਐਸਾ ਕੀ ਹੈ ਉਹ ਹਰਾਵਲ ਦਸਤੇ 'ਚ, ਐਸਾ ਕੀ ਹੈ ਇਸ ਵਿਚਾਰਧਾਰਾ 'ਚ, ਉਹ ਸਾਰਾ ਕੁਝ ਸਾਂਭਣਾ ਮੈਨੂੰ ਲੱਗਦਾ ਸੀ ਕਿ ਮੈਂ ਉਸ ਪਿੰਡ ਦਾ ਇੱਕ ਵਿਦਿਆਰਥੀ ਹਾਂ ਤੇ ਜੈਮਲ ਪੱਡੇ ਹੋਰਾਂ ਦੀ ਮੈਂ ਛਾਂ ਮਾਣੀ ਆ, ਮੈਂ ਉਹ ਸਾਰਾ ਕੁਝ ਸਾਂਭਣ ਦਾ ਇੱਕ ਉਪਰਾਲਾ ਕੀਤਾ। ਜਿਨ੍ਹਾਂ ਦਿਨਾਂ 'ਚ ਮੈਂ ਕਰ ਰਿਹਾ ਸੀ, ਇਤਫਾਕਨ ਹੀ ਅਜਮੇਰ ਹੋਰੀ ਜਿਹੜੇ ਇੱਕ ਸਮਰੱਥ ਕਹਾਣੀਕਾਰ ਨੇ, ਵੱਡੇ ਕਲਮਕਾਰ ਨੇ, ਉਹਨਾਂ ਨੇ ਵੀ ਇੱਕ ਯਤਨ ਐਸਾ ਆਰੰਭਿਆ। ਤੇ ਸਾਡੀਆਂ ਦੋਨੋਂ ਕਿਤਾਬਾਂ ਜਿਹੜੀਆਂ ਨੇ, ਜਿਵੇਂ ਇਸ ਕਿਤਾਬ ਦੀ ਭੂਮਿਕਾ 'ਚ ਸਰਦਾਰ ਮਾਹਲ ਹੋਰਾਂ ਨੇ ਲਿਖਿਆ ਹੈ ਕਿ ਇਕੱਠੀਆਂ ਹੀ ਲਗਭਗ ਆਉਂਦੀਆਂ, ਇੱਕੋ ਪ੍ਰਕਾਸ਼ਕ ਲੈ ਕੇ ਆਉਂਦਾ ਹੈ ਤੇ ਲਗਭਗ ਇੱਕੋ ਜਿਹਾ ਹੀ ਮੈਟਰ ਹੈ, ਕਿਉਂਕਿ ਬੇਸਿਕ ਜਾਣਕਾਰੀ ਤੱਕ ਉਹ ਕਿਤਾਬਾਂ ਸੀਮਿਤ ਨੇ। ਤੇ ਲੋਕ ਪੀੜਾਂ ਕਿਤਾਬ ਜਿਹੜੀ ਜੈਮਲ ਪੱਡਾ ਹੋਰਾਂ ਦੀ ਆਪਣੀ ਲਿਖੀ ਹੋਈ ਹੈ ਨਾ, ਉਹਦੇ ਜਿਹੜੇ ਲਿਖਤਾਂ ਨੇ ਉਹ ਉਹਨਾਂ 'ਚ ਸ਼ਾਮਲ ਹੈ। ਹੁਣ ਜਦੋਂ ਲੰਮਾ ਸਮਾਂ ਉਹਨਾਂ ਦੀ ਸ਼ਹਾਦਤ ਨੂੰ ਬੀਤ ਗਿਆ, 17 ਮਾਰਚ 1988 ਤੋਂ ਲੈ ਕੇ ਜਦੋਂ ਮੈਂ ਅੱਜ ਇਸ ਕਿਤਾਬ ਤੇ ਪ੍ਰੋਗਰਾਮ ਕਰ ਰਿਹਾ, ਤਾਂ ਮੈਨੂੰ ਲੱਗਦਾ ਹੈ ਕਿ ਇਹਨਾਂ 38 ਵਰਿਆਂ ਦੇ ਵਿੱਚ ਬੜਾ ਕੁਝ ਵਾਪਰਿਆ। ਜੈਮਲ ਪੱਡੇ ਕੋਲ ਜ਼ਿੰਦਗੀ ਨੇ ਕੇਵਲ 44 ਵਰੇ ਬਖਸ਼ੇ ਨੇ। 44 ਵਰਿਆਂ 'ਚ ਉਹਨੇ ਇੰਨਾ ਕੰਮ ਕੀਤਾ ਹੈ ਕਿ ਅਸੀਂ ਉਹਦੇ ਕੰਮ ਬਾਰੇ ਕਿਤਾਬਾਂ ਲਿਖ ਰਹੇ ਹਾਂ। ਮੈਂ ਈਵਨ then PhD ਵੀ ਨਕਸਲਬਾੜੀ ਮੂਵਮੈਂਟ ਦੀ ਕਵਿਤਾ ਤੇ ਕੀਤੀ ਹੈ, ਜਿਹਨਾਂ 'ਚ ਜੈਮਲ ਪੱਡੇ ਦੀ ਕਵਿਤਾ ਵੀ ਪ੍ਰਮੁੱਖ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ 38 ਵਰਿਆਂ ਦੇ ਵਿੱਚ ਅਸੀਂ ਜਦੋਂ ਤੀਸਰੀ ਕਿਤਾਬ ਪਬਲਿਸ਼ ਕਰ ਦੇਖ ਰਹੇ ਹਾਂ ਤੇ ਉਹ ਵੀ ਇੱਕ ਉਹਨਾਂ ਦੇ ਹਮਦਰਦ ਸਾਥੀ ਵੱਲੋਂ ਸਰਦਾਰਾ ਸਿੰਘ ਮਾਹਲ ਹੋਰਾਂ ਵੱਲੋਂ ਹੈ। ਤੇ ਸਰਦਾਰਾ ਸਿੰਘ ਮਾਹਲ ਹੋਰੀ ਵੀ ਜਿਹੜੀਆਂ ਪਹਿਲੀਆਂ ਦੋ ਕਿਤਾਬਾਂ ਨੇ ਨਾ ਜੀ, ਉਹਨਾਂ ਕਿਤਾਬਾਂ ਦੀ ਪੱਧਰ ਤੱਕ ਹੀ ਰਿਸਰਚ ਤੇ ਇਨਫੋਰਮੇਸ਼ਨ ਜਿਹੜੀ ਆ ਉਹ ਰਿਪੀਟ ਕਰ ਰਿਹਾ। ਇਸ ਗੱਲ ਲਈ ਮੈਨੂੰ ਇੱਕ ਗੱਲ ਦੀ ਤਾਂ ਖੁਸ਼ੀ ਵੀ ਲੈਣੀ ਚਾਹੀਦੀ ਹੈ ਕਿ ਜਿਹੜਾ ਕਾਰਜ ਜੈਮਲ ਪੱਡੇ ਨੇ ਅਧੂਰਾ ਛੱਡਿਆ ਸੀਗਾ, ਉਸ ਕਾਰਜ 'ਚ ਲੱਗੇ ਜਿਹੜੇ ਉਹਦੇ ਸਾਥੀ ਨੇ, ਉਹਨੂੰ ਚਾਹੁਣ ਵਾਲੇ ਨੇ, ਉਹ ਉਹਨੂੰ ਉਹਦੀਆਂ ਲਿਖਤਾਂ ਦੇ ਰੂਪ ਨੂੰ ਜਿੰਦਾ ਰੱਖਣਾ ਚਾਹੁੰਦੇ ਨੇ। ਇੱਕ ਗੱਲ ਤਾਂ ਇਹ ਹੈ। ਦੂਸਰੀ ਜਿਹੜੀ ਗੱਲ ਥੋੜ੍ਹੀ ਜਿਹੀ ਉਦਾਸੀ ਵੀ ਪੈਦਾ ਕਰਦੀ ਹੈ, ਉਹ ਇਹ ਹੈ ਕਿ ਅਸੀਂ ਇਹਨਾਂ 35, 36, 38 ਸਾਲਾਂ ਦੇ ਵਿੱਚ ਉਹਦੀ ਜੀਵਨੀ ਬਾਰੇ, ਉਹਦੇ ਬਾਰੇ ਨਿੱਠ ਕੇ ਕੰਮ ਨਹੀਂ ਕਰ ਸਕੇ, ਜਿਹੜਾ ਮੈਨੂੰ ਲੱਗਦਾ ਸਾਡੇ ਸਾਰਿਆਂ ਵਾਸਤੇ ਇੱਕ ਦੁਖਦਾਈ ਪੱਖ ਹੈ।
ਜੀ।
ਹੁਣ ਮੈਂ ਗੱਲ ਇਸ ਕਿਤਾਬ ਦੇ ਸੰਪਾਦਕ ਸਰਦਾਰਾ ਸਿੰਘ ਮਾਹਲ ਹੋਰਾਂ ਬਾਰੇ ਕਰਾਂ। ਸਰਦਾਰਾ ਸਿੰਘ ਮਾਹਲ ਹੋਰਾਂ ਦੀ ਇੱਕ ਕਿਤਾਬ ਹੁੰਦੀ ਸੀ ਖੇਤੀ ਸੰਕਟ ਤੇ ਸੰਸਾਰ ਵਪਾਰ ਸੰਗਠਨ, ਜਿਹਦੇ ਵਿੱਚ ਟਾਈਟਲ ਤੇ ਨਾ ਏਦਾਂ ਹੱਥ ਜਿਹੇ ਬਣੇ ਹੁੰਦੇ ਸੀ। ਉਹ ਕਿਤਾਬ ਮੇਰੀਆਂ ਜਿਹੜੀਆਂ ਖੇਤੀ ਸੰਕਟ ਨਾਲ ਸੰਬੰਧਿਤ ਕਿਤਾਬਾਂ ਨੇ ਨਾ, ਉਹਨਾਂ ਦੀ ਬਿਹਤਰੀਨ ਕਿਤਾਬਾਂ ਵਿੱਚੋਂ ਉਹ ਮੇਰੀ ਇੱਕ ਕਿਤਾਬ ਹੈ ਜਿਹੜੀ ਮਾਹਲ ਹੋਰਾਂ ਦੀ ਲਿਖੀ ਹੋਈ ਹੈ। ਫਿਰ ਉਹਨਾਂ ਦੀ ਇੱਕ ਕਵਿਤਾ ਦਾ ਕਾਵਿ ਸੰਗ੍ਰਹਿ ਆਉਂਦਾ ਹੈ, ਇੱਕ ਉਮਰ ਦੀ ਦਾਸਤਾਂ। ਫਿਰ ਇੱਕ ਕਿਸਾਨ ਘੋਲ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਲੜਿਆ ਗਿਆ, ਉਹਦੇ ਬਾਰੇ ਇੱਕ ਕਿਤਾਬ ਆਉਂਦੀ ਹੈ। ਉਹਨਾਂ ਤੋਂ ਬਾਅਦ ਇੱਕ ਹੋਰ ਕਿਤਾਬ ਜਿਹੜੀ ਮੈਨੂੰ ਖਿੱਚਦੀ ਹੈ, ਉਹ ਹੈ ਸਿੱਖੀ, ਬ੍ਰਾਹਮਣਵਾਦ ਤੇ ਖਾਲਿਸਤਾਨੀ ਭਰਮਜਾਲ। ਇਹ ਹਾਲ ਹੀ ਵਿੱਚ ਪ੍ਰਕਾਸ਼ਿਤ ਹੁੰਦੀ ਹੈ। ਇੱਕ ਕਿਤਾਬ ਉਹਨਾਂ ਦੀ ਹੋਰ ਜਿਹੜੀ ਹੈ, ਉਹ ਆਉਂਦੀ ਹੈ ਸਿੱਖ ਕਾਮਰੇਡ ਤੇ ਖਾਲਿਸਤਾਨੀ। ਇੱਕ ਸਮਾਜ ਵਿੱਚ ਇੱਕ ਤਰ੍ਹਾਂ ਦਾ ਡਿਬੇਟ ਜਿਹੜਾ ਚੱਲ ਰਿਹਾ ਹੈ, ਇਹ ਉਸ ਡਿਬੇਟ ਦਾ ਜਵਾਬ ਦਿੰਦੀ ਹੈ। ਕੁੱਲ ਮਿਲਾ ਕੇ ਸਰਦਾਰਾ ਸਿੰਘ ਮਾਹਲ ਹੋਰੀਂ ਇੱਕ ਚਿੰਤਕ ਦੇ ਤੌਰ ਤੇ, ਇੱਕ ਬੁੱਧੀਜੀਵੀ ਦੇ ਤੌਰ ਤੇ, ਇੱਕ ਰਾਜਸੀ ਆਗੂ ਦੇ ਤੌਰ ਤੇ ਜਾਣੇ ਤੇ ਪਛਾਣੇ ਜਾਂਦੇ ਨੇ ਤੇ ਉਹਨਾਂ ਦੀਆਂ ਕਿਤਾਬਾਂ ਜਿਹੜੀਆਂ ਨੇ, ਉਹ ਇਸ ਖੇਤਰ ਦੀ ਖਾਸ ਮੁਹਾਰਤ ਰੱਖਦੀਆਂ ਨੇ। ਹੁਣ ਇੱਕ ਗੱਲ ਮਾਹਲ ਸਾਹਿਬ ਤੋਂ ਲੈ ਕੇ ਮਾਹਲ ਸਾਹਿਬ ਦੀ ਇਸ ਕਿਤਾਬ ਤੱਕ ਵੀ ਕਰ ਲੈਣੀ ਬਣਦੀ ਹੈ। ਉਹ ਇਹ ਹੈ ਵੀ ਜੈਮਲ ਪੱਡਾ ਦਾ ਕਾਵਿ ਸੰਗ੍ਰਹਿ ਲੋਕ ਪੀੜਾਂ, ਉਹਨਾਂ ਦੇ ਮਾਤਾ ਪਿਤਾ ਤੇ ਉਹਨਾਂ ਦੇ ਬਾਰੇ ਉਹਨਾਂ ਦੇ ਸਾਥੀਆਂ ਦੇ ਲਿਖੇ ਲੇਖ, ਉਹਨਾਂ ਨੂੰ ਤੀਜੀ ਵਾਰੀ ਲੋਕਾਂ 'ਚ ਲਿਆ ਕੇ ਜਿਹੜੀਆਂ ਬੇਸਿਕ ਲੋੜਾਂ ਨੇ, ਉਹ ਤਾਂ ਇਸ ਕਿਤਾਬ ਨੇ ਪੂਰੀਆਂ ਕਰਤੀਆਂ ਨੇ, ਠੀਕ ਹੈ। ਪਰ ਨਾਲ ਹੀ ਮੈਂ ਇਹ ਮਹਿਸੂਸ ਕਰਾਂਗਾ ਕਿ ਜੈਮਲ ਪੱਡਾ ਬਾਰੇ ਤਾਂ ਅਸੀਂ ਇੱਕ ਬੇਸਿਕ ਕੰਮ ਜਿਹੜਾ ਆ, ਉਹ ਤਿੰਨਾਂ ਜਾਣਿਆਂ ਨੇ ਸ਼ੁਰੂਆਤੀ ਦੌਰ ਦਾ ਕਰ ਲਿਆ, ਪਰ ਬਹੁਤ ਸਾਰੇ ਸ਼ਹੀਦ ਇਨਕਲਾਬੀ ਐਸੇ ਨੇ ਜਿਨ੍ਹਾਂ ਬਾਰੇ ਅਸੀਂ ਇੰਨਾ ਵੀ ਨਹੀਂ ਕਰ ਸਕੇ ਕਿ ਉਹਨਾਂ ਤੇ ਇੱਕ ਇੱਕ ਲੇਖ ਵੀ ਲਿਖ ਸਕੀਏ। ਸੋ ਇਸ ਕਰਕੇ ਇਹ ਕੰਮ ਨੂੰ ਮੈਂ ਬਹੁਤ ਵੀ ਦੇਖਦਾ ਤੇ ਇਸ ਕੰਮ ਨੂੰ ਮੈਂ ਸੀਮਤ ਕਰਕੇ ਵੀ ਦੇਖਦਾ। ਇਹ ਮੇਰੀਆਂ ਆਪਣੀਆਂ ਲਿਮਿਟੇਸ਼ਨਸ ਹੋ ਸਕਦੀਆਂ ਨੇ।
ਜੀ, ਜੀ।
ਤੁਸੀਂ ਕੋਈ ਉਹਨਾਂ ਦੀ ਕੋਈ ਜਿਹੜੀ ਕੋਈ ਕਵਿਤਾ, ਗੀਤ ਕੋਈ ਮਤਲਬ ਜੇ ਤੁਹਾਨੂੰ ਕੋਈ ਯਾਦ ਹੋਣ, ਜਿਹੜੀਆਂ ਦਰਸ਼ਕਾਂ ਦੇ ਨਾਲ ਕੋਈ ਸਾਂਝ ਜਿਹੜੀ ਉਹ ਪਵਾਈ ਜਾ ਸਕੇ।
ਦੇਖੋ ਕਾਮਰੇਡ ਮੁਠੱਡਾ ਜੀ, ਮੈਨੂੰ ਤਾਂ ਕਿਉਂਕਿ ਮੈਂ ਉਹਨਾਂ ਤੇ PhD ਕੀਤੀ ਹੈ, ਮੈਂ ਉਹਨਾਂ ਦੇ ਪਿੰਡ ਦਾ ਆ, ਮੈਂ ਉਹਨਾਂ ਦੇ ਨਾਲ ਕੰਮ ਕੀਤਾ ਹੈ, ਮੈਂ ਉਹਨਾਂ ਦੇ ਨਾਲ ਰਿਹਾ, ਮੈਨੂੰ ਤਾਂ ਉਹਨਾਂ ਦੀ ਸਾਰੀ ਲੋਕ ਪੀੜਾਂ ਜਿਹੜੀ ਹੈ ਉਹ ਜ਼ੁਬਾਨੀ ਯਾਦ ਹੈ। ਠੀਕ ਹੈ।
ਅੱਛਾ ਜੀ।
ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਬਹੁਤ ਸਾਰੇ ਗੀਤ ਜੇ ਕਿਤੇ ਸ਼ੁਰੂ ਕਰਾਂ ਤਾਂ 75% ਹਰ ਗੀਤ ਦਾ ਹਿੱਸਾ ਮੈਨੂੰ ਜ਼ੁਬਾਨੀ ਆਉਂਦਾ ਹੈ। ਇੱਕ ਗੱਲ ਮੈਂ ਹੋਰ ਵੈਸੇ ਇਸ ਪ੍ਰਸੰਗ ਤੋਂ ਬਾਹਰ ਹੀ ਹੈ ਵੀ ਉਹਨਾਂ ਦੀ ਉਹ ਪਹਿਲੀ ਕਿਤਾਬ ਜਦੋਂ ਮੈਂ ਦੂਜੀ ਤੀਜੀ ਚ ਪੜ੍ਹਦਾ ਹੋਵਾਂਗਾ, ਉਸ ਵੇਲੇ ਮੇਰੀ ਮਾਂ ਨੇ ਉਹਨਾਂ ਦੇ ਘਰੋਂ ਖਰੀਦੀ ਸੀ ਮੇਰੇ ਵਾਸਤੇ, ਤੇ ਅਜੇ ਤੱਕ ਉਹ ਮੈਂ ਸਾਂਭੀ ਹੋਈ ਹੈ, ਜਿਹੜੀ ਮੈਂ ਦੂਜੀ ਤੀਜੀ ਚ ਖਰੀਦੀ ਸੀ, ਲੋਕ ਪੀੜਾਂ ਜਿਹੜੀ ਪਹਿਲੀ ਉਹਨਾਂ ਦੀ ਕਿਤਾਬ ਸੀਗੀ। ਉਸ ਗੀਤ ਨੁਮਾ ਗਜ਼ਲ ਸੀਗੀ ਜਿਹੜੀ ਮੈਨੂੰ ਬਹੁਤ ਵਧੀਆ ਲੱਗਦੀ ਸੀ ਤੇ ਜੈਮਲ ਪੱਡੇ ਦੀ ਆਵਾਜ਼ 'ਚ ਮੈਂ ਬਹੁਤ ਵਾਰ ਸੁਣੀ ਹੈ। ਉਹ ਸੀ, ਸਿਦਕ ਸਾਡੇ ਨੇ ਕਦੇ ਮਰਨਾ ਨਹੀਂ, ਸੱਚ ਦੇ ਸੰਗਰਾਮ ਨੇ ਹਰਨਾ ਨਹੀਂ, ਕਤਲ ਹੋਣਾ ਨਹੀਂ ਪਵਿੱਤਰ ਸੋਚ ਨੇ, ਕੂੜ ਦਾ ਬੇੜਾ ਕਦੇ ਤਰਨਾ ਨਹੀਂ, ਪੈਰ ਸੂਲਾਂ ਤੇ ਨੱਚਦੇ ਰਹਿਣਗੇ, ਬੁੱਤ ਬਣ ਕੇ ਪੀੜ ਨੂੰ ਜਰਨਾ ਨਹੀਂ, ਆਉਣ ਵਾਲਾ ਕੱਲ੍ਹ ਅਸਾਡਾ ਦੋਸਤੋ, ਹਿੰਮਤ ਅੱਗੇ ਜ਼ਬਰ ਨੇ ਖੜਨਾ ਨਹੀਂ। ਇਹ ਇੰਨੀ ਕੁ ਹੋਰ ਵੀ ਹੈ। ਇੱਕ ਉਹਨਾਂ ਦੀ ਹੋਰ ਬੜੀ ਵਧੀਆ ਕਵਿਤਾ ਸੀ, ਉਹ ਮੈਂ ਕਈ ਥਾਵਾਂ ਤੇ ਬੋਲਦਾ ਹੁੰਦਾ, ਜਿਸ ਕਵਿਤਾ ਚੋਂ ਮੈਂ ਭਾਰਤ ਤੇ ਪਾਕਿਸਤਾਨ ਦਾ ਜਿਹੜੀ ਰਾਜਨੀਤੀ ਆ ਨਾ, ਉਹਨੂੰ ਪਹਿਲੀ ਵਾਰ ਸਮਝਿਆ ਸੀ। ਉਹ ਸੀ, ਆਓ ਭਾਰਤ ਪਾਕ ਦੀ ਗੱਲ ਦੱਸਾਂ, ਕੀ ਢੰਗ ਅਪਣਾਏ ਜਾਂਦੇ ਨੇ, ਇੱਥੇ ਲੋਕ ਲਹਿਰਾਂ ਨੂੰ ਕੁਚਲਣ ਲਈ ਨਿਤ ਭੇੜ ਕਰਾਏ ਜਾਂਦੇ ਨੇ। ਜਿਹੜੀ ਗੱਲ ਜੈਮਲ ਪੱਡੇ ਹੋਰਾਂ ਨੇ 72-73 ਦੇ ਲਾਗੇ ਉਹਨਾਂ ਦੀ ਇਹ ਲੋਕ ਪੀੜਾਂ ਛਪੀ ਹੈ, ਉਸ ਵੇਲੇ ਇਹ ਲਿਖ ਦਿੱਤੀ ਸੀ, ਉਹ ਅੱਜ ਤੱਕ ਸਾਰਥਕ ਸਿੱਧ ਹੋ ਰਹੀ ਹੈ ਵੀ ਇੱਕ ਭੇੜ ਨਕਲੀ ਕਰਵਾ ਦਿੱਤਾ ਜਾਂਦਾ ਕਿ ਸਾਰੀ ਦੁਨੀਆ ਦਾ ਧਿਆਨ ਜਿਹੜਾ ਆ ਉਹ ਉਧਰ ਚਲਾ ਜਾਵੇ। ਇੱਕ ਗੀਤ ਮੈਨੂੰ ਉਹਨਾਂ ਦਾ ਹੋਰ ਬਹੁਤ ਬਾਕਮਾਲ ਲੱਗਦਾ ਹੈ, ਸੰਤ ਸਿਪਾਹੀਓ ਏ, ਸਿੰਘੋ ਸਰਦਾਰੋ ਏ, ਤੁਸੀਂ ਰਾਖੇ ਵਤਨਾਂ ਦੇ, ਹਿੰਮਤ ਨਾ ਹਾਰੋ ਏ। ਇਹਦੀਆਂ ਅਗਲੀਆਂ ਲਾਈਨਾਂ ਬੜੀਆਂ ਕਮਾਲ ਦੀਆਂ ਨੇ। ਹੁਣ ਨਾਨਕ ਨੇ ਮੁੜ ਕੇ ਨਨਕਾਣੇ ਆਉਣਾ ਨਹੀਂ, ਗੋਬਿੰਦ ਨੇ ਪਟਨੇ ਵੀ ਫੇਰਾ ਪਾਉਣਾ ਨਹੀਂ, ਹੁਣ ਕਿਸ ਨੂੰ ਉਡੀਕ ਰਹੇ, ਉੱਠੋ ਬਲ ਧਾਰੋ ਏ, ਸਿੰਘੋ ਸਰਦਾਰੋ ਏ। ਮਤਲਬ ਬਾਬੇ ਨਾਨਕ ਤੇ ਗੁਰੂ ਗੋਬਿੰਦ ਸਿੰਘ ਦੇ ਕਾਰਜ ਨੂੰ ਪੂਰਾ ਕਰਨ ਦੇ ਲਈ ਉਹਦੇ ਸਿੰਘਾਂ ਨੂੰ ਜਿਸ ਤਰੀਕੇ ਨਾਲ ਹਲੂਣਾ ਗੀਤ ਦਿੰਦਾ ਹੈ, ਮੈਂ ਜੈਮਲ ਪੱਡੇ ਦੀ ਆਵਾਜ਼ ਤੋਂ ਸੁਣਿਆ। ਇੱਕ ਗੀਤ ਉਹਨਾਂ ਦਾ ਹੋਰ ਬੜਾ ਮੈਨੂੰ ਚੰਗਾ ਲੱਗਦਾ ਹੁੰਦਾ ਸੀਗਾ, ਉਹ ਉਸ ਵੇਲੇ ਸੀ ਜਦੋਂ ਇੰਦਰਾ ਗਾਂਧੀ ਦੀ ਸਰਕਾਰ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਮਾਂ ਨੂੰ ਭਾਰਤ ਮਾਤਾ ਕਿ ਪੰਜਾਬ ਮਾਤਾ ਦਾ ਖਿਤਾਬ ਦਿੱਤਾ ਸੀ, ਉਸ ਵੇਲੇ ਦਾ ਇੱਕ ਇਹਨਾਂ ਦਾ ਗੀਤ ਸੀ, ਮੁੱਲ ਲਹਿਣਾ ਸ਼ਹੀਦਾਂ ਦਾ ਮਾਵਾਂ ਨੀ ਤੇਰੀ ਕਿਵੇਂ ਹੋਸ਼ ਭੁੱਲ ਗਈ, ਇਹ ਨਹੀਂ ਹੁੰਦੀਆਂ ਅਣਖ ਦੀਆਂ ਰਾਵਾਂ ਨੀ ਤੇਰੀ ਕਿਵੇਂ ਹੋਸ਼ ਭੁੱਲ ਗਈ। ਮਤਲਬ ਸਾਡੇ ਕਲਚਰ 'ਚ ਪਏ ਬਿੰਬ ਤੇ ਸਾਡੇ ਕਲਚਰ 'ਚ ਪਏ ਇਸ ਸਾਰੇ ਜਿਹੜੇ ਵਰਤਾਂਤ ਨੂੰ ਉਹਨੇ ਇਨਕਲਾਬੀ ਰੰਗ 'ਚ ਰੰਗਿਆ ਸੀ ਤੇ ਜਿੰਨੀ ਸੋਝ ਭਰਪੂਰ ਆਵਾਜ਼ 'ਚ ਉਹਨੂੰ ਪੇਸ਼ ਕਰਦਾ ਸੀ, ਉਹ ਆਪਣੇ ਆਪ ਵਿੱਚ ਕਮਾਲ ਦਾ ਸੀ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੁਸੀਂ ਇੱਕ ਕਿਤਾਬ ਦੇ ਨਾਲ ਜਿਹੜੀ ਆ ਸਾਂਝ ਪਵਾਈ ਆ, ਇਕੱਲੀ ਕਿਤਾਬ ਨਾਲ ਨਹੀਂ ਸਗੋਂ ਇੱਕ ਸ਼ਖਸੀਅਤ ਜਿਹੜੀ ਆ, ਇਨਕਲਾਬੀ ਸ਼ਖਸੀਅਤ ਦੇ ਨਾਲ ਵੀ ਤੁਸੀਂ ਸਾਂਝ ਪਵਾਈ ਆ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਕਾਮਰੇਡ ਸਰਬਜੀਤ ਮੱਠਾ ਜੀ, ਧੰਨਵਾਦ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।